ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਖਦੇ ਹੀ ਦੇਖਦੇ ਸਕਿੰਟਾਂ ਦੇ ਵਿੱਚ ਪੂਰਾ ਘਰ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਗੰਗਾ ਨਦੀ ਦਾ ਭਿਆਨਕ ਰੂਪ ਦੇਖਣ ਨੂੰ ਮਿਲ ਰਿਹਾ, ਜਿੱਥੇ ਗੰਗਾ 'ਚ ਉਫਾਨ ਹੈ, ਚਾਰੇ ਪਾਸੇ ਕਹਿਰ ਮਚਿਆ ਹੋਇਆ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਗੰਗਾ ਨਦੀ ਦੇ ਨੇੜੇ ਰਹਿ ਰਹੇ ਇਲਾਕਿਆਂ ਦੇ ਵਿੱਚ ਲੋਕ ਡਰੇ ਹੋਏ ਨੇ। ਤਾਂ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਪੂਰਾ ਘਰ ਪਾਣੀ ਦੇ ਵਿੱਚ ਸਮਾ ਜਾਂਦਾ ਹੈ। ਤਾਂ Bihar ਦੇ ਵਿੱਚ ਇਸ ਵੇਲੇ ਹੜ੍ਹ ਦਾ ਕਹਿਰ ਜਾਰੀ ਹੈ। ਭਾਗਲਪੁਰ ਤੇ ਮੁੰਗੇਰ ਦਾ ਇੱਕ ਵੱਡਾ ਇਲਾਕਾ ਇਸ ਵੇਲੇ ਹੜ੍ਹ ਦੇ ਕਾਰਨ ਤਬਾਹ ਹੋ ਰਿਹਾ ਹੈ। ਅਜਿਹੇ ਦੇ ਵਿੱਚ ਗੰਗਾ ਦੀਆਂ ਤੇਜ਼ ਲਹਿਰਾਂ ਕਰਕੇ ਕਈ ਘਰ ਰੁੜ ਚੁੱਕੇ ਨੇ। ਇਹ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਦੋ ਮੰਜ਼ਲਾ ਇਹ ਮਕਾਨ ਪਾਣੀ ਦੇ ਵਿੱਚ ਸਮਾ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਕਈ ਹੋਰ ਘਰ ਵੀ ਇਸੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਰੁੜ ਗਏ ਨੇ। ਤਾਂ ਗੰਗਾ ਨਦੀ ਦਾ ਭਿਆਨਕ ਰੂਪ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਲਗਾਤਾਰ ਕਹਿਰ ਮਚਿਆ ਹੋਇਆ ਹੈ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਗੰਗਾ ਉਫਾਨ ਤੇ ਹੈ ਤੇ ਚਾਰੇ ਪਾਸੇ ਕਹਿਰ ਮਚਿਆ ਹੋਇਆ ਹੈ, ਲੋਕ ਡਰੇ ਹੋਏ ਨੇ। ਇਹ ਨਹੀਂ NH 80 ਦੀਆਂ ਕਈ ਸੜਕਾਂ ਹੜ੍ਹ ਦੇ ਪਾਣੀ ਦੇ ਵਿੱਚ ਵਹਿ ਚੁੱਕੀਆਂ ਨੇ, ਕਈ ਰਸਤੇ ਬੰਦ ਹੋ ਚੁੱਕੇ ਨੇ, ਆਵਾਜਾਈ ਠੱਪ ਹੋ ਚੁੱਕੀ ਹੋਈ ਹੈ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਇਸ ਵੇਲੇ ਗੰਗਾ ਨਦੀ ਖਤਰੇ ਦੇ ਨਿਸ਼ਾਨ ਤੋਂ ਲਗਭਗ 1.5 ਮੀਟਰ ਉੱਪਰ ਵਹਿ ਰਹੀ ਹੈ। ਤਾਂ ਲਗਾਤਾਰ ਖਤਰਾ ਮੰਡਰਾ ਰਿਹਾ ਹੈ ਲੋਕਾਂ ਤੇ, ਜੋ ਕਿ ਗੰਗਾ ਨਦੀ ਦੇ ਕਿਨਾਰੇ ਰਹਿ ਰਹੇ ਨੇ। ਤੇ ਇਸੇ ਦਰਮਿਆਨ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਮਿਹਨਤ ਨਾਲ ਬਣਾਇਆ ਹੋਇਆ ਆਸ਼ਿਆਨਾ ਪਰਿਵਾਰ ਦਾ ਪਾਣੀ ਦੇ ਵਿੱਚ ਸਮਾ ਜਾਂਦਾ ਹੈ। ਜਿਸ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਪਰਿਵਾਰ ਰਹਿ ਰਿਹਾ ਸੀ, ਉਹਨਾਂ ਦਾ ਇਹ ਪੂਰਾ ਘਰ ਜੋ ਉਹਨਾਂ ਨੇ ਮਿਹਨਤ ਦੇ ਨਾਲ ਬਣਾਇਆ ਸੀ, ਪੂਰਾ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਆਪਣੇ ਘਰ ਛੱਡ ਕੇ ਕਿਸੇ ਹੋਰ ਥਾਂ ਤੇ ਚੱਲ ਜਾਣ, ਉੱਚੀਆਂ ਥਾਵਾਂ ਤੇ ਚੱਲ ਜਾਣ ਅਤੇ ਸਰਕਾਰੀ ਕੈਂਪਾਂ ਦੇ ਵਿੱਚ ਇਸ ਵੇਲੇ ਪਨਾਹ ਲੈਣ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤਾਂ ਹਾਲਾਤ ਬੇਹੱਦ ਖੌਫਨਾਕ ਨੇ, ਮੰਜ਼ਰ ਬੇਹੱਦ ਖੌਫਨਾਕ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਇੱਕ ਪੂਰਾ ਘਰ ਦੋ ਮੰਜ਼ਲਾ ਪਾਣੀ ਦੇ ਵਿੱਚ ਰੁੜ ਜਾਂਦਾ ਹੈ।